ਕਿੰਗਸ ਹੁਣ ਪੰਜਾਬ ਦੀ ਟੀਮਾਂ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਅ, ਜਿਹੜੇ ਵੀ ਪਲੇਅਰਸ ਨੇ ਉਹ, ਕਿਉਂਕਿ ਪਹਿਲਾਂ ਮੁੰਬਈ ਇੰਡੀਅਨਸ ਪਹੁੰਚੀ ਸੀ ਤੇ ਹੁਣ ਅ, ਕਿੰਗਸ ਪੰਜਾਬ ਪਹੁੰਚੀ ਹੈ। ਇਸ ਵਾਰ ਕਾਫੀ, ਜੇ ਅਸੀਂ ਗੱਲ ਕਰ ਲਈਏ ਏਅਰ ਦੀ, ਕਾਫੀ ਵਧੀਆ ਇਹਨਾਂ ਦੀ ਪਰਫਾਰਮੈਂਸ ਰਹੀ ਹੈ, ਜਿਸ ਨੂੰ ਲੈ ਕੇ ਇਸ ਵਾਰ ਕਾਫੀ ਰੋਮਾਂਚਕ ਅ, ਮੈਚ ਜਿਹੜਾ ਹੈ ਉਹ ਜ਼ਰੂਰ ਵੇਖਣ ਨੂੰ ਮਿਲੇਗਾ। ਤੇ ਹੁਣ ਕਿੰਗਸ ਪੰਜਾਬ ਦੀ ਅ, ਟੀਮ ਉਹ ਅ, ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਸਿੱਧਾ ਇੱਥੋਂ ਅ, ਪੂਰੀ ਸਿਕਿਉਰਿਟੀ ਦੇ ਵਿੱਚ ਇਹਨਾਂ ਨੂੰ ਸਿੱਧਾ ਚੰਡੀਗੜ੍ਹ ਅ, ਹੋਟਲ ਦੇ ਵਿੱਚ ਲੈ ਕੇ ਜਾਇਆ ਜਾਏਗਾ ਔਰ ਕੱਲ ਦਾ ਜਿਹੜਾ ਸ਼ਡਿਊਲ ਹੈ ਇਹਨਾਂ ਦੀ ਪ੍ਰੈਕਟਿਸ ਦਾ, ਉਹ ਵੀ ਅ, ਪੂਰਾ ਹੋ ਚੁੱਕਿਆ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਜਿੰਨੇ ਵੀ ਅ, ਜਿਹੜੇ ਟੀਮ ਮੈਂਬਰ ਹੈ, ਉਹਨਾਂ ਦੇ ਜਿਹੜੇ ਅ, ਸਾਥੀ ਹੈ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤੇ ਅ, ਇੰਟਰਨੈਸ਼ਨਲ ਏਅਰਪੋਰਟ ਤੇ ਹਾਲਾਂਕਿ ਥੋੜੀ ਦੇਰ ਪਹਿਲਾਂ ਹੀ ਅ, ਮੁੰਬਈ ਇੰਡੀਅਨਸ ਦੀ ਟੀਮ ਇੱਥੇ ਪਹੁੰਚੀ ਸੀ ਤੇ ਹੁਣ ਉਸ ਤੋਂ ਬਾਅਦ ਹੁਣ ਅ, ਕਿੰਗਸ ਪੰਜਾਬ ਦੀ ਜਿਹੜੀ ਟੀਮ ਹੈ ਉਹ ਇੱਥੇ ਪਹੁੰਚ ਚੁੱਕੀ ਹੈ। ਹਾਲਾਂਕਿ ਇਹਨਾਂ ਨੂੰ ਪੂਰੀ ਸਿਕਿਉਰਿਟੀ ਦੇ ਵਿੱਚ ਇਹਨਾਂ ਨੂੰ ਲੈ ਕੇ ਅ, ਜਾਇਆ ਜਾ ਰਿਹਾ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਹੁਣ ਕਿੰਗਸ ਪੰਜਾਬ ਦੀ ਜਿਹੜੀ ਟੀਮ ਹੈ, ਉਹਨਾਂ ਦੇ ਜਿੰਨੇ ਵੀ ਜਿਹੜੇ ਪਲੇਅਰਸ ਨੇ ਉਹ ਸਾਰੇ ਇੱਥੇ ਪਹੁੰਚ ਚੁੱਕੇ ਨੇ। ਅ, ਜੇ ਅਸੀਂ ਗੱਲ ਕਰ ਲਈਏ, ਕਿਉਂਕਿ ਕਾਫੀ ਅ, ਕੈਪਟਨ ਜਿਹੜਾ ਹੈਗਾ ਉਹ ਕੈਪਟਨ ਕੁਛ ਹੀ ਮਿੰਟਾਂ ਦੇ ਵਿੱਚ ਹੁਣ ਬਾਹਰ ਨਿਕਲਣਗੇ। ਅ, ਅਯਰ ਦੀ ਅਸੀਂ ਗੱਲ ਕਰ ਲਈਏ, ਹੋਰ ਵੀ ਜਿਹੜੇ ਅ, ਕਾਫੀ ਸ਼ਸ਼ਾਂਕ ਜਿਹੜਾ ਹੈ ਉਹ ਵੀ ਪਹੁੰਚ ਚੁੱਕੇ ਨੇ। ਤੇ ਤਸਵੀਰਾਂ ਕੋਸ਼ਿਸ਼ ਕਰਾਂਗੇ ਅ, ਇਹਨਾਂ ਦੀ ਹੋਰ ਵੀ ਅ, ਜਿਹੜੇ ਸ਼ਸ਼ਾਂਕ ਦੀ ਤਸਵੀਰਾਂ, ਕਿਉਂਕਿ ਬੜੇ ਇੰਪੋਰਟੈਂਟ ਇਹਦੇ ਪਲੇਅਰ ਨੇ। ਅਯਰ ਦੀ ਅਸੀਂ ਗੱਲ ਕਰ ਲਈਏ, ਸ਼ਸ਼ਾਂਕ ਦੀ ਅਸੀਂ ਗੱਲ ਕਰ ਲਈਏ ਤੇ ਕਈ ਅ, ਇਸ ਤਰ੍ਹਾਂ ਦੇ ਪਲੇਅਰਸ ਨੇ। ਕਿੰਗਸ ਪੰਜਾਬ ਦਾ ਵਧੀਆ ਅ, ਕਾਫੀ ਵਧੀਆ ਜਿਹੜਾ ਇਹਦੇ ਇਹਦੇ ਵਿੱਚ ਪਰਫਾਰਮੈਂਸ ਇਸ ਵਾਰ ਰਿਹਾ ਹੈ ਤੇ ਹੁਣ ਦੇਖਣਾ ਹੋਵੇਗਾ। ਤੇ ਹੁਣ ਸਟੋਨੀ ਇੱਥੇ ਪਹੁੰਚ ਰਹੇ ਨੇ ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਾਫੀ ਸਿਕਿਉਰਿਟੀ ਇੱਥੇ ਲਾਈ ਗਈ ਹੈ, ਪੁਲਿਸ ਦੀ ਸਿਕਿਉਰਿਟੀ ਇੱਥੇ ਲਾਈ ਗਈ ਹੈ ਨੇੜੇ ਤੇੜੇ। ਔਰ ਅ, ਜਿਹੜੇ ਕਿੰਗਸ ਪੰਜਾਬ ਦੀ ਅਸੀਂ ਗੱਲ ਕਰ ਲਈਏ, ਇਸ ਵਾਰੀ ਅ, ਪਿਛਲੇ ਅ, ਜਿਹੜੇ ਮੈਚਸ ਹੋਏ ਨੇ, ਹਾਲਾਂਕਿ ਇਹ ਲਾਸਟ ਮੈਚ ਹੈ ਆਈਪੀਐਲ ਪਲੇਆਫ ਦੀ ਅਸੀਂ ਗੱਲ ਕਰ ਲਈਏ ਤੇ ਲਗਾਤਾਰ ਅ, ਜਿਹੜੇ ਹੋਰ ਵੀ ਪਲੇਅਰਸ ਨੇ ਅ, ਉਹ ਇੱਥੇ ਪਹੁੰਚ ਰਹੇ ਨੇ ਧੀਰੇ ਧੀਰੇ, ਕਿਉਂਕਿ ਹੁਣ ਅ, ਮੁੰਬਈ ਇੰਡੀਅਨਸ ਦੀ ਜਿਹੜੀ ਟੀਮ ਹੈ, ਅਰਸ਼ਦੀਪ ਦੀ ਅਸੀਂ ਗੱਲ ਕਰ ਲਈਏ, ਅ, ਹੋਰ ਵੀ ਜਿਹੜੇ ਦੂਜੇ ਪਲੇਅਰਸ ਨੇ, ਅਰਸ਼ਦੀਪ ਜਿਹੜੇ ਆ ਉਹ ਜਾ ਚੁੱਕੇ ਨੇ। ਹੋਰ ਵੀ ਜਿਹੜੇ ਦੂਜੇ ਸਾਥੀ, ਯੂਜੀ ਵੀ ਜਿਹੜਾ ਹੈਗਾ, ਯੂਜੀ ਚਹਿਲ ਦੀ ਅਸੀਂ ਗੱਲ ਕਰ ਲਈਏ, ਉਹ ਵੀ ਜਾ ਚੁੱਕੇ ਨੇ। ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਆ ਉਹ ਹੁਣ ਅ, ਜਾਂਦੇ ਹੋਏ।